ਜੀਰੇ ਤੋਂ ਸਟੂਡੀਓ ਜਾਣਾ, ਸਟੂਡੀਓ ਦੀ ਬਜਾਏ ਮੇਰਾ ਇੱਥੇ ਰਿਕਾਰਡ ਕਰਨ ਨੂੰ ਜੀ ਕਰ ਪਿਆ। ਮੇਰਾ ਵੱਡਾ ਭਰਾ ਦਵਿੰਦਰ ਮਰ ਗਿਆ, ਭਰਜਾਈ ਮਰ ਗਈ ਆ ਤੇ ਕਈ ਵੀ ਮੈਂ ਤੁਰਿਆ ਜਾਂਦਾ ਸੀ ਤੇ ਮੈਨੂੰ ਜਵਾਨੀ ਮਿਲ ਗਈ ਤੇ ਉਹ ਜਵਾਨੀ ਦੱਸਦੀ ਰਹੀ ਵੀ ਤੇਰੇ ਨਾਲ ਕੀ ਕੁਛ ਹੋ ਰਿਹਾ, ਕੀ ਕੁਛ ਤੇਰੇ ਨਾਲ ਹੋਇਆ ਜਵਾਨੀ 'ਚ। ਉਹ ਜਵਾਨੀ ਨੇ ਫਿਰ ਮੈਨੂੰ ਦੱਸਿਆ ਤੇ ਮੈਂ ਉਹ ਜਵਾਨੀ ਜਿਹੜੀ ਆ ਉਹਨੇ ਫਿਰ ਮੇਰੇ ਨਾਲ ਬੈਠ ਕੇ ਗੱਲਾਂ ਕੀਤੀਆਂ, ਤੇਰੇ ਨਾਲ ਕੀ ਹੋਇਆ, ਕੀ ਨਹੀਂ ਹੋਇਆ। ਤੇ ਫਿਰ ਮੈਂ ਉਹ ਜਵਾਨੀ ਨੇ ਜੋ ਗੱਲਾਂ ਕੀਤੀਆਂ ਉਹ ਮੇਰੀ ਕਲਮ ਨੇ ਲਿਖਿਆ। ਮੈਂ ਕਾਲਾ ਜੀਰੇ ਵਾਲਾ ਕਾਲਾ ਰਿਆੜ ਤੁਹਾਡੇ ਨਾਲ ਆਪਣੇ ਫੇਸਬੁੱਕ ਤੇ ਤੇ ਤੁਹਾਡੇ ਨਾਲ ਇਹ ਸਾਂਝੇ ਕਰਨ ਲੱਗਾ ਬੋਲ ਜਿਹੜੇ ਗੀਤ ਦੇ ਮੇਰੇ ਕੁਝ ਲਿਖੇ ਹੋਏ ਸ਼ੇਰ। ਮੈਨੂੰ ਰਾਹ ਜਾਂਦਾ, ਰਾਹ ਜਾਂਦਾ, ਮੈਨੂੰ ਰਾਹ ਜਾਂਦਾ ਦੇਖ ਕੇ ਜਵਾਨੀ ਪੁੱਛ ਗਈ। ਮੈਨੂੰ ਰਾਹ ਜਾਂਦਾ, ਰਾਹ ਜਾਂਦਾ ਦੇਖ ਕੇ ਜਵਾਨੀ ਪੁੱਛ ਗਈ, ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ? ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ? ਵੇ ਵੇ ਸੁਬਾ ਫੁੱਲ ਖਿੜੇ ਸ਼ਾਮੀ ਡਿੱਗ ਪੈਣ ਪੱਤੀਆਂ, ਡਿੱਗ ਪੈਣ ਪੱਤੀਆਂ। ਉਹ ਦਵਿੰਦਰ ਕਰ ਗਿਆ ਪਿਆਨਾ, ਕੌਰਾ ਗੱਲਾਂ ਕਰੇ ਤੱਤੀਆਂ, ਕੌਰਾ ਗੱਲਾਂ ਕਰੇ ਤੱਤੀਆਂ। ਵੇ ਸੁਬਾ ਫੁੱਲ ਖਿੜੇ ਸ਼ਾਮੀ ਡਿੱਗ ਪੈਣ ਪੱਤੀਆਂ, ਡਿੱਗ ਪੈਣ ਪੱਤੀਆਂ। ਦਵਿੰਦਰ ਕਰ ਗਿਆ ਪਿਆਨਾ, ਕੌਰਾ ਗੱਲਾਂ ਕਰੇ ਤੱਤੀਆਂ, ਚਾਚਾ ਗੱਲਾਂ ਕਰੇ ਤੱਤੀਆਂ। ਗਰੀਬ ਦਾ ਤੂੰ ਭਲਾ ਕਰ, ਹੱਕ ਸੱਚ ਕਹਿੰਦਾ ਸੀ, ਲਹਿੰਦੇ ਜੋ ਪੰਜਾਬ ਵੱਲ ਪਿੰਡ ਤੇਰਾ ਪੈਂਦਾ ਸੀ। ਵੇ ਗਰੀਬ ਦਾ ਤੂੰ ਭਲਾ ਕਰ, ਹੱਕ ਸੱਚ ਕਹਿੰਦਾ ਸੀ, ਲਹਿੰਦੇ ਜੋ ਪੰਜਾਬ ਵੱਲ ਪਿੰਡ ਤੇਰਾ ਪੈਂਦਾ ਸੀ। ਵੇ ਤੇਰੀ ਚੜ੍ਹਦੀ ਜਵਾਨੀ ਵਿੱਚ ਪਿਓ ਮੁੱਕ ਗਈ, ਵੇ ਤੇਰੀ ਚੜ੍ਹਦੀ ਜਵਾਨੀ ਵਿੱਚ, ਚੜ੍ਹਦੀ ਜਵਾਨੀ ਵਿੱਚ ਪਿਓ ਮੁੱਕ ਗਈ। ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ? ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ? ਵੇ ਇੱਕ ਤੇਰਾ ਯਾਰ ਜਿਹੜਾ ਬੜਾ ਹੀ ਤਨਾਟ ਸੀ, ਬੜਾ ਹੀ ਤਨਾਟ ਸੀ। ਵੇ ਦੁਨੀਆ ਦੇ ਹਰ ਕੋਨੇ ਵੱਜਦੇ ਰਿਕਾਰਡ ਸੀ, ਵੱਜਦੇ ਰਿਕਾਰਡ ਸੀ। ਵੇ ਇੱਕ ਤੇਰਾ ਯਾਰ ਜਿਹੜਾ ਬੜਾ ਹੀ ਤਨਾਟ ਸੀ, ਵੇ ਦੁਨੀਆ ਦੇ ਹਰ ਕੋਨੇ ਵੱਜਦੇ ਰਿਕਾਰਡ ਸੀ। ਵੇ ਇੱਕ ਵਾਰ ਜਦ ਸੀ ਪਨੀਰੀ ਤੇਰੀ ਸੁੱਕ ਗਈ, ਵੇ ਰਾਹ ਦੇ ਵਿੱਚ ਕਾਰ ਉਹਦੀ ਤੇਲ ਬਿਨਾਂ ਰੁਕ ਗਈ। ਵੇ ਇੱਕ ਵਾਰ ਜਦ ਸੀ ਪਨੀਰੀ ਤੇਰੀ ਸੁੱਕ ਗਈ, ਵੇ ਰਾਹ ਦੇ ਵਿੱਚ ਕਾਰ ਉਹਦੀ ਤੇਲ ਬਿਨਾਂ ਰੁਕ ਗਈ। ਵੇ ਤੇਰੀ ਹੋਈ ਕੜਮਾਈ, ਵੇ ਤੇਰੀ ਹੋਈ ਕੜਮਾਈ, ਬੂਹਾ ਬਾਰੀ ਟੁੱਟ ਗਈ। ਵੇ ਤੇਰੀ ਹੋਈ ਕੜਮਾਈ, ਵੇ ਤੇਰੀ ਹੋਈ ਕੜਮਾਈ ਬੂਆ ਬਾਰੀ ਟੁੱਟ ਗਈ, ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ, ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ। ਵੇ ਜਦ ਹੋਇਆ ਤੂੰ ਜਵਾਨ ਤੇਰੇ ਪਿਓ ਦੇ ਯਾਰ ਮੁੱਕ ਗਏ, ਤੇਰੇ ਪਿਓ ਦੇ ਯਾਰ ਮੁੱਕ ਗਏ। ਵੇ ਤੇਰੇ ਮੁੰਡੇ ਵੱਡੇ ਹੋ ਕੇ ਤੇਰੇ ਫੱਟੇ ਚੁੱਕ ਗਏ, ਵੇ ਤੇਰੇ ਫੱਟੇ ਚੁੱਕ ਗਏ। ਵੇ ਜਦ ਹੋਇਆ ਤੂੰ ਜਵਾਨ ਤੇਰੇ ਪਿਓ ਦੇ ਯਾਰ ਮੁੱਕ ਗਏ, ਤੇਰੇ ਪਿਓ ਦੇ ਯਾਰ ਮੁੱਕ ਗਏ। ਵੇ ਤੇਰੇ ਮੁੰਡੇ ਵੱਡੇ ਹੋ ਕੇ ਤੇਰੇ ਫੱਟੇ ਚੁੱਕ ਗਏ, ਵੇ ਤੇਰੇ ਫੱਟੇ ਚੁੱਕ ਗਏ। ਘਰ ਵਾਲੀ ਚਾਹ ਚ ਮਲਾਈ ਰੋਜ਼ ਪਾਉਂਦੀ ਸੀ, ਡਿੱਗਿਆ ਬਿਮਾਰ ਤੇ ਦਵਾਈ ਵੀ ਦਵਾਉਂਦੀ ਸੀ। ਘਰ ਵਾਲੀ ਚਾਹ ਚ ਮਲਾਈ ਰੋਜ਼ ਪਾਉਂਦੀ ਸੀ, ਡਿੱਗਿਆ ਬਿਮਾਰ ਤੇ ਦਵਾਈ ਵੀ ਦਵਾਉਂਦੀ ਸੀ। ਵੇ ਤੇਰੀ ਮਾਂ ਮਰ ਗਈ, ਵੇ ਤੇਰੀ ਮਾਂ ਮਰ ਗਈ, ਜਵਾਨ ਗਾਈ ਮੁੱਕ ਗਈ, ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ, ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ। ਵੇ ਹੁਣ ਤੇਰੇ ਯਾਰ ਤੇਰੇ ਉੱਤੇ ਗੁੱਸੇ ਰਹਿੰਦੇ ਨੇ, ਤੇਰੇ ਉੱਤੇ ਗੁੱਸੇ ਰਹਿੰਦੇ ਨੇ। ਸਾਈਕਲ ਇੱਕ ਵੱਜਿਆ ਬੂਹੇ ਦੇ ਵਿੱਚ ਕਹਿੰਦੇ ਨੇ, ਬੂਹੇ ਦੇ ਵਿੱਚ ਕਹਿੰਦੇ ਨੇ। ਵੇ ਹੁਣ ਤੇਰੇ ਯਾਰ ਤੇਰੇ ਉੱਤੇ ਗੁੱਸੇ ਰਹਿੰਦੇ ਨੇ, ਸਾਈਕਲ ਇੱਕ ਵੱਜਿਆ ਬੂਹੇ ਦੇ ਵਿੱਚ ਕਹਿੰਦੇ ਨੇ। ਵੇ ਕਾਲੇ ਜੀਰੇ ਵੇਲੇ ਨੇ ਨਾ ਪੱਲੇ ਗੰਢ ਰੱਖੀ ਸੀ, ਪਿੰਡ ਭਾਮੜੀ ਦੇ ਮੁੰਡਿਆਂ ਨੂੰ ਮਿਲ ਗਈ ਤਰੱਕੀ ਸੀ। ਵੇ ਕਾਲੇ ਜੀਰੇ ਵਾਲੇ ਨੇ ਨਾ ਪੱਲੇ ਗੰਢ ਰੱਖੀ ਸੀ, ਪਿੰਡ ਭਾਵੜੀ ਦੇ ਮੁੰਡਿਆਂ ਨੂੰ ਮਿਲ ਗਈ ਤਰੱਕੀ ਸੀ। ਵੇ ਤੇਰੀ ਸਿਹਤ ਸਭਾ ਜਾਣ ਵਾਲੀ, ਵੇ ਤੇਰੀ ਸਿਹਤ ਸਭਾ ਜਾਣ ਵਾਲੀ ਰਾਹ ਰੁਕ ਗਈ, ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ, ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਪ ਜੀ ਦੇ ਸਾਹਮਣੇ ਪੇਸ਼ ਕੀਤਾ ਗੀਤ ਇਹ, ਤੇ ਆਪ ਨੇ ਲਾਇਕ ਕਰਨਾ, ਕਿਵੇਂ ਕਰਨਾ। ਮੈਨੂੰ ਚੈਨਲ ਨਹੀਂ ਆਪਦਾ ਚਲਾਉਣਾ ਆਉਂਦਾ, ਮੇਰਾ ਚੈਨਲ ਨਹੀਂ ਹੈਗਾ। ਜੇ ਮੇਰਾ ਚੈਨਲ ਕੋਈ ਬਣਾਉਣਾ ਜਾਣਦਾ ਹੋਵੇ ਤੇ ਮੇਰਾ ਚੈਨਲ ਮੈਨੂੰ ਬਣਾ ਕੇ ਦੇਵੇ।
ਮੈਂ ਵੀ ਆਪਦਾ ਚੈਨਲ ਚਲਾਵਾਂ। ਇਹ ਮੇਰਾ ਗੀਤ ਪੇਸ਼ ਹੈ ਆਪਦੇ ਸਾਹਮਣੇ, ਲਾਇਕ ਕਰਨਾ ਮੇਰੇ ਵੀਰ ਸਾਹਿਬ ਨੇ। ਕਾਲਾ ਜੀਰੇ ਵਾਲਾ ਕਾਲਾ ਰਿਆੜ ਆਪ ਸਭ ਗੀਤ ਪੇਸ਼ ਕੀਤਾ। ਆਪ ਜੀ ਨੇ ਖਿਮਾ ਕਰਨੀ, ਜੇ ਕੋਈ ਗਲਤੀ ਹੋ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨੇ ਲਾਇਕ ਕਰਨਾ, ਆਪ ਨੇ ਕਿਰਪਾ ਕਰਨੀ, ਆਪ ਨੇ ਦੱਸਣਾ ਗੀਤ ਚੰਗਾ ਹੈ। ਤੇ ਅਠਾਨਵੇਂ ਇੱਕ ਸੰਤਾਲੀ ਨੌ ਛਪੰਜਾ ਛਪੰਜਾ, ਅਠਾਨਵੇਂ ਇੱਕ ਸੰਤਾਲੀ ਨੌ ਛਪੰਜਾ ਛਪੰਜਾ ਮੇਰਾ ਜੀਰਾ ਐਡਰੈਸ ਹੈ। ਜੀਰਾ ਜੀਰਾ ਸ਼ਹਿਰ ਹੈ, ਜ਼ਿਲ੍ਹਾ ਫਿਰੋਜ਼ਪੁਰ ਆ, ਤੇ ਇੱਥੇ ਮੈਂ ਸਿਕਿਉਰਿਟੀ ਗਾਰਡ ਦੀ ਨੌਕਰੀ ਕਰ ਰਿਹਾ ਤੇ ਗੀਤ ਵੀ ਰਿਕਾਰਡ ਕਰਾਵਾਂਗੇ। ਇੰਨਾ ਹੀ ਕਹਿੰਦਾ ਇੱਥੇ ਮਹਾਰਾਜ ਇਜਾਜ਼ਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।